ਪਿਆਰੇ ਸ਼ੋਤੋ ਪਿਆਰੇ ਪ੍ਰੀਤ ਸਾਥਰੀ ਆਕਾਲਜੀ ਤੁਸੀਂ ਦੇਖ ਰਹੇ ਹੋ ਸਟਾਰ ਏਜੀ ਨਿਊ ਚੈਨਲ ਅਮਰਬਾਈ ਦੇ ਨਾਲ ਵਿਸ਼ਵਾਸ ਕਿਸਤੇ ਕੀਤਾ ਜਾਵੇ ਦੋਸਤ ਹੀ ਦੋਸਤ ਦੇ ਕਾਤਲ ਖਬਰ ਹੈ ਤਰਨਤਾਰਨ ਪਿੰਡ ਪੰਡੋਰੀ ਸਤਨਾਮ ਸਿੰਘ ਪੁੱਤਰ ਬਲਜਿੰਦਰ ਸਿੰਘ ਨੂੰ 4 ਵਜੇ ਪਿੰਡ ਦੇ ਦੋਸਤ ਘਰੋਂ ਬੁਲਾ ਕੇ ਲੈ ਗਏ ਅਤੇ ਚਪਾਲ ਰਸਤੇ ਵਿੱਚ ਉਸ ਨੂੰ ਗੋਲੀ ਮਾਰ ਕੇ ਕਤਲ ਕਰਕੇ ਛੁੱਟ ਦਿੱਤਾ ਪਰਿਵਾਰ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਬਾਬਿਆਂ ਵਾਲੇ ਹਸਪਤਾਲ ਦਾਖਲ ਕਰਵਾਇਆ ਪਰ ਡਾਕਟਰਾਂ ਵੱਲੋਂ ਸਤਨਾਮ ਸਿੰਘ ਨੂੰ ਮ੍ਰਿਤਕ ਦੱਸਿਆ ਗਿਆ ਪਰਿਵਾਰ ਵਾਲਿਆਂ ਦਾ ਕਹਿਣਾ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਅਤੇ ਇਨਸਾਫ ਦੀ ਮੰਗ ਕੀਤੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਅਤੇ ਦੋਸ਼ੀਆਂ ਨੂੰ ਕਾਬੂ ਕੀਤਾ ਮੇਰਾ ਨਾਮ ਸਵਰਨ ਸਿੰਘ ਪਿੰਡ ਕਾਲਵਾਜੀ ਮੇਰਾ ਦੋਤਾ ਲੱਗਦਾ ਇਹ ਮੁੰਡਾ ਸਤਨਾਮ ਸਿੰਘ ਪਿੰਡ ਪੰਡੋਰੀ ਬਲਵਿੰਦਰ ਸਿੰਘ ਦਾ ਲੜਕਾ ਏ ਕੀ ਗੱਲਬਾਤ ਹੋਈ ਗੱਲਬਾਤ ਇਹ ਹੋਈ ਆ ਕਿ ਸਾਨੂੰ ਕਿ ਜਦੋਂ ਪਿੰਡ ਫੋਨ ਗਿਆ ਵਾ ਇਥੋਂ ਸਰਦਾਰ ਮੇਜਰ ਸਿੰਘ ਦਾ ਲੜਕੇ ਦੇ ਪਪੜ ਦਾ ਤੇ ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਦਾਂ ਕਰਕੇ ਗੋਲੀ ਮਾਰ ਕੇ ਤੇ ਉਹ ਨਾਲ ਲਿਆਏ ਆ ਤੇ ਹਸਪਤਾਲ ਜਾ ਕੇ ਪਿੰਡ ਫੋਨ ਕੀਤਾ ਵਾ ਪੰਡੋਰੀ ਉਹਨਾਂ ਨੇ ਤੇ ਪਿੰਡੋਂ ਗੱਡੀ ਮਂਗਾ ਕੇ ਗੱਡੀ ਵਿੱਚ ਲਿਆ ਕੇ ਤੇ ਉੱਥੇ ਹਸਪਤਾਲ ਜਾ ਕੇ ਬਾਬੇ ਵਾਲੇ ਹਸਪਤਾਲ ਜਾ ਕੇ ਛੋੜਤਾ ਕੀ ਕਾਰਨ ਚਾ ਕਾਰਨੋਂ ਘਰੋਂ ਆਵਾਜ਼ ਮਾਰੀ ਆ 4 ਵਜੇ 4 ਵਜੇ ਆਵਾਜ਼ ਮਾਰ ਕੇ ਲੈ ਗਏ ਆ ਦੋਸਤੀ ਆਈ ਦੇ ਨਾਲ ਫਿਰ ਤੁਰਨ ਵਾਲੇ ਮੁੰਡੇ ਤੇ ਇਧਰ ਚਪਾਲ ਵਾਲੇ ਰੋਡ ਤੇ ਖੜਕੇ ਕੋਟ ਦੇ ਲਾਗੇ ਬੰਨੇ ਜਾ ਕੇ ਕਿਤੇ ਦੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਦਾ ਨਿਸ਼ਾਨਾ ਬਣਾਤਾ ਕੋਈ ਪ੍ਰਾਣੀ ਰੰਜਸ ਨਹੀਂ ਇਹਨਾਂ ਦਾ ਮੁੰਡਿਆਂ ਦਾ ਆਪਸ ਵਿੱਚ ਹੀ ਆਉਣ ਜਾਣ ਮਿਲਜੋਲ ਸੀ ਇਕੱਠੇ ਰਹਿੰਦੇ ਸੀ ਮੁੰਡੇ ਦਾ ਨਾਮ ਸਤਨਾਮ ਸਿੰਘ ਹੈ ਜੀ ਪੁੱਤਰ ਬਲਜਿੰਦਰ ਸਿੰਘ ਹੋ ਉਮਰ ਉਹਦੀ ਹੋਣੀ ਆ 22 24 ਸਾਲ ਮੰਗ ਕਰਦੇ ਹਾਂ ਮੰਗ ਅਸੀਂ ਇਹੋ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਸਖਤ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਡਾ ਤੇ ਇਹੋ ਜਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਘਰ ਵਾਲਿਆਂ ਨੂੰ ਰਾਜੀ ਕੋਈ ਨਹੀਂ ਹਾਂਜੀ ਰਾਤ ਦੀ ਪੁਲਿਸ ਨੇ ਕਾਰਵਾਈ ਕੀਤੀ ਆ ਪੁਲਿਸ ਮੌਕੇ ਤੇ ਪਹੁੰਚੀ ਆ ਹਸਪਤਾਲ ਉੱਥੋਂ ਉਹਨਾਂ ਨੇ ਕਾਰਵਾਈ ਕਰਕੇ ਤੇ ਮੁੜਕੇ ਚਪਾਲ ਜਾ ਕੇ ਉਹਨਾਂ ਨੂੰ ਬੰਦ ਕੀਤਾ ਵਾ ਮੌਕੇ ਤੇ ਮੌਕਾ ਵਿਖਾਇਆ ਉਹਨਾਂ ਨੇ ਖੜਕੇ ਨਾਲ ਮੌਕਾ ਵੇਖਣ ਵਾਲੇ ਵੀ ਮਹਿੰਗਾ ਸਿੰਘ ਤੇ ਨਾਲ ਉਹਨਾਂ ਦੇ ਫੁੱਫੜ ਜੀ ਸਤਨਾਮ ਸਿੰਘ ਦੇ ਫੁੱਫੜ ਜੀ ਨਾਲ ਗਏ ਆ ਜਾ ਕੇ ਮੌਕਾ ਵਿਖਾ ਕੇ ਤੇ ਉੱਥੋਂ ਪੁਲਿਸ ਨੇ ਉਹ ਹੁਣ ਉਹ ਆਪਣੀ ਹਿਰਾਸਤ ਵਿੱਚ ਲੈ ਆ ਇਹਦਾ ਨਾਮ ਇਜਤ ਸਿੰਘ ਇਹ ਮੇਰਾ ਪਿੰਡ ਨਿਹਾਰਾ ਬਨੂਆ ਮੈਨੂੰ ਰਾਤ 10 ਵਜੇ ਟੈਲੀਫੋਨ ਗਿਆ ਇਸ਼ਾਰਾ ਪਨੂਆ ਜੀ ਵੀ ਤੁਹਾਡੇ ਮੁੰਡੇ ਨੂੰ ਗੋਲੀ ਮਾਰਤੀ ਆ ਤੇ ਨਾਂ ਦਾ ਹੀ ਆਓ ਇੱਥੇ ਨਾਂ ਦੇ ਪਿੰਡ ਆਓ ਹਸਪਤਾਲ ਉਹ ਹਸਪਤਾਲ ਆ ਇਹਦੇ ਮੁੰਡਾ ਡੈੱਡ ਪਿਆ ਸੀ ਤੇ ਪਿੰਡ ਦਾ ਮੁੰਡਾ ਆ ਉਹਨੇ ਸਾਡੇ ਮੁੰਡੇ ਨੂੰ ਖੜਿਆ 4 ਵਜੇ ਇਹਨਾਂ ਨੂੰ ਪਤਾ ਲੱਗਾ ਕਿ ਇਹਦੇ ਮਾਪਿਓਦੋਂ ਇਹਨਾਂ 4 ਵਜੇ ਖੜਿਆ ਪਤਾ ਨਹੀਂ ਬਾਬੂੜੇ ਵਾਲ ਖੜਿਆ ਕਿੰਨੇ ਜਾਣੇ ਕਿੰਨੇ ਨਹੀਂ ਉਹਦੇ ਨਾਲ ਗੱਡੀ ਇਹਨਾਂ ਮੁੜ ਕੇ ਜਿੱਥੇ ਜਾ ਕੇ ਉਹਨੂੰ ਗੋਲੀ ਮਾਰ ਕੇ ਤੇ ਲੱਡ ਕੇ ਮੁੜ ਕੇ ਰਾਹ ਦੇ ਛੋਟੇ ਆ ਇਹਨਾਂ ਦੇ ਮੁੜ ਕੇ ਗੱਡੀ ਇਸ ਪਿੰਡੋਂ ਗਈ ਉਹਨਾਂ ਲੱਡ ਕੇ ਹਸਪਤਾਲੇ ਦਾ ਸਿਵਲ ਹਸਪਤਾਲ ਉਹਦੇ ਬਾਬੇ ਵਾਲੇ ਹਸਪਤਾਲ ਉਥੇ ਉਹ ਡਾਕਟਰਾਂ ਡੈਡ ਡੈਡ ਕਰਾ ਦੇ ਤਾ ਨੂੰ ਇਹ ਡੈਡ ਹੋਇਆ ਗੋਲੀ ਵੱਜੀ ਇਹ ਕਿੱਥੇ ਕੁ ਮਿਲਤਮ ਇਹ ਸਾਨੂੰ ਨਾਂ ਦਾ ਇਹ ਹਸਪਤਾਲ ਨਹੀਂ ਜਾਣ ਕੇ ਵੇਖਿਆ ਜੀ ਦਾ ਮੁੰਡੇ ਦਾ ਸਤਨਾਮ ਸਿੰਘ ਮੇਰਾ ਨਾਮ ਹੈ ਇਹ ਮੈਂ ਉਹਦਾ ਪੁੱਫੜ ਲੱਗਦਾ ਹਾਂਜੀ ਇਹ ਪਨੋਰੀ ਗੋਲਾ ਕੀ ਮੰਗ ਕਰਦੇ ਜੀ ਅਸੀਂ ਵਾਂਗਵਾਰ ਦੇ ਵੀ ਜਿਨ੍ਹਾਂ ਦੇ ਦੋਸ਼ੀਆਂ ਨੇ ਇਹ ਕਾਰਵਾਈ ਕੀਤੀ ਆ ਗੋਲੀ ਮਾਰੀ ਉਹਨਾਂ ਸਭ ਤੋਂ ਸਾਰ ਕਾਰਵਾਈ ਕੀਤੀ ਜਾਵੇ ਤੇ ਕਾਰ ਦੀ ਮਾਂਗੇ ਫੇਰ ਕਰਾਂਗੇ ਸਾਰ ਬੇਤਰਾਂਗੇ ਉਹਨਾਂ ਦੇ ਪਹਿਲੋਂ ਪਰਚਾ ਕਰਕੇ ਉਹਨਾਂ ਨੇ ਕੀਤਾ ਜਾਵੇ ਮੈਂ ਜੀ ਪੇਸੇ ਪਰਮੇਂਦਰ ਸਿੰਘ ਥਾਣਾ ਚਬਾਲ ਤੋਂ ਇੱਕ ਪੋਸਟ ਮਾਰਟਮ ਕਰਾਉਣ ਵਾਸਤੇ ਮੈਨੂੰ ਕਾਜ ਫਾਈਲ ਮਿਲੀ ਆ ਪੋਸਟ ਮਾਰਟਮ ਜਿੰਦਾ ਹੋਣਾ ਮ੍ਰਿਤਕ ਦਾ ਨਾਮ ਸਤਰਾਮ ਸਿੰਘ ਸਾਨੂੰ ਬਰਜਿੰਦਰ ਸਿੰਘ ਵਾਸੀ ਪਟੋਰੀ ਗੋਲਾ ਥਾਣਾ ਸਰਦੰਤਨ ਕੀ ਮਾਮਲਾ ਹੈ ਜੀ ਕੀ ਹੈ ਇਹ ਮਾਮਲੇ ਬਾਰੇ ਤਾਂ ਆਈਓ ਸਾਹਿਬ ਦੱਸ ਸਕਦੇ ਆ ਬਾਕੀ ਇਹਦਾ ਮਰਡਰ ਹੋਇਆ ਰਤੀ ਉਹਦੇ ਸੰਬੰਧ ਜੋ ਰੈਡ ਬੋਡੀ ਤੇ ਜਮਾ ਸੀ ਉਹਦਾ ਪੋਸਟ ਮਾਰਟਮ ਕਰਾਉਣਾ ਆਇਆ ਹੈ ਆ ਗੋਲੀ ਲੱਗੀ ਦੱਸਦਾ ਜੀ ਬਿਆਨ ਹੋਇਆ ਜੀ ਇਹਦੇ ਕਰਦੇ ਨੇ ਬਿਆਨਾਂ ਤੇ ਪਰਚਾ ਦਰਜ ਹੈ ਜੀ